ਆਪਾਂ ਨੇ ਕੱਲ੍ਹ ਆਪਣੀਆਂ ਇਹਨਾਂ ਦੋਨਾਂ ਮਸ਼ੀਨਾਂ ਦੇ ਥ੍ਰੈਸ਼ਰ ਚੇਂਜ ਕੀਤੇ ਨੇ। ਇਹਦੇ ਵਿੱਚੋਂ ਕਣਕ ਵਾਲਾ ਥ੍ਰੈਸ਼ਰ ਕੱਢ ਕੇ ਆਪਾਂ ਨੇ ਝੋਨੇ ਵਾਲਾ ਥ੍ਰੈਸ਼ਰ ਪਾਇਆ ਤੇ ਇਹ ਮਸ਼ੀਨ ਦੇ ਵਿੱਚ ਝੋਨੇ ਵਾਲਾ ਕੱਢ ਕੇ ਕਣਕ ਵਾਲਾ ਥ੍ਰੈਸ਼ਰ ਪਾਇਆ। ਉਹਦੇ ਵਿੱਚ ਹੁਣ ਝੋਨੇ ਵਾਲਾ ਥ੍ਰੈਸ਼ਰ ਪਾਇਆ ਆਪਣੇ ਮਸ਼ੀਨ ਦੇ ਵਿੱਚ ਤੇ ਜਿਹੜੀ ਇਹ ਸਾਹਮਣੇ ਮਸ਼ੀਨ ਖੜ੍ਹੀ ਹੈ, ਇਹਦੇ ਵਿੱਚ ਪਾਇਆ ਕਣਕ ਵਾਲਾ ਥ੍ਰੈਸ਼ਰ। ਇਹ ਥ੍ਰੈਸ਼ਰ ਪਾਉਣ ਦਾ ਕਾਰਨ ਇਹ ਆ ਵੀ ਜਿਹੜੇ ਰਸਤੇ ਤੇ ਆਪਾਂ ਨੂੰ ਝੋਨੇ ਵਾਲੇ ਥ੍ਰੈਸ਼ਰ ਦਾ ਕੰਮ ਆ, ਉੱਥੇ ਜਿਹੜੀ ਇਹ 51 ਇੰਚੀ ਮਸ਼ੀਨ ਆ ਜਾਂਦੀ ਨਹੀਂ ਗੀ, ਰਸਤਾ ਬਾਹਲਾ ਤੰਗ ਆ, ਉੱਥੇ 41 ਇੰਚੀ ਮਸ਼ੀਨ ਜਾਊ। ਰਸਤੇ ਦੇ ਵਿੱਚ ਇੱਕ ਪੁਲ ਪੈਂਦਾ ਛੋਟਾ ਜਿਹਾ, ਉੱਥੋਂ 51 ਇੰਚੀ ਮਸ਼ੀਨ ਆ ਜਿਹੜੀ ਨਿਕਲਦੀ ਨਹੀਂ ਹੈਗੀ। ਤੇ ਬਾਕੀ ਰਸਤੇ ਦੀ ਗੱਲ ਕਰੀਏ ਤਾਂ ਰਸਤਾ ਜਿਹੜਾ ਉਹ ਸਾਰਾ 41 ਇੰਚੀ ਮਸ਼ੀਨ ਵਾਲਾ, 51 ਇੰਚੀ ਮਸ਼ੀਨ ਦੇ ਜਾਣ ਵਾਲਾ ਕੰਮ ਹੈ ਨਹੀਂ, ਤਾਂ ਕਰਕੇ ਆਪਾਂ ਨੇ ਆ ਕੇ ਇਹ ਮਸ਼ੀਨ ਦੇ ਵਿੱਚ ਕਣਕ ਵਾਲਾ ਥ੍ਰੈਸ਼ਰ ਪਾਤਾ ਤੇ ਜਿਹੜੀ ਉਹ 41 ਇੰਚੀ ਮਸ਼ੀਨ ਆ ਉਹਦੇ ਵਿੱਚ ਆਪਾਂ ਨੇ ਝੋਨੇ ਵਾਲਾ ਥ੍ਰੈਸ਼ਰ ਪਾਤਾ। ਬਾਕੀ ਹੁਣ ਚੈਂਬਰ ਪਾਉਣਾ ਦੋਵਾਂ ਦੇ, ਚੈਂਬਰ ਪਾ ਕੇ ਜਿਹੜੀ ਇਹ ਮਸ਼ੀਨ ਆ ਇਹਨੂੰ ਇਹਦੇ ਕੰਮ ਤੇ ਭੇਜਦੇ ਆ ਤੇ ਜਿਹੜੀ ਉਹ 41 ਇੰਚੀ ਮਸ਼ੀਨ ਆ ਉਹਨੂੰ ਉਹਦੇ ਕੰਮ ਤੇ ਭੇਜਦੇ ਆ। ਮਸ਼ੀਨਾਂ ਆਪਣੀਆਂ ਤਿਆਰ ਨੇ, 51 ਇੰਚੀ ਮਸ਼ੀਨ ਵੀ ਤਿਆਰ ਆ ਤੇ ਜਿਹੜੀਆਂ ਦੋਹੇ 41 ਇੰਚੀ ਮਸ਼ੀਨਾਂ ਨੇ ਇਹ ਵੀ ਤਿਆਰ ਨੇ। ਜਿਹੜੀ ਇਹ ਆਪਣੀ 1 ਨੰਬਰ ਮਸ਼ੀਨ ਆ, ਇਹ ਜਾਊਗੀ ਚੌਲੇ ਫਲੀਆਂ ਦੇ ਕੁੱਪਿਆਂ ਤੇ। ਬਾਕੀ ਇਹ 3 ਨੰਬਰ ਤੇ 5 ਨੰਬਰ ਮਸ਼ੀਨ ਕਰਨਗੀਆਂ ਜਵਾਰ ਦੀ ਵਾਢੀ। ਮਸ਼ੀਨਾਂ ਆਪਣੀਆਂ ਤਿਆਰ ਨੇ। ਬਾਕੀ ਜੇ ਉਰੇ ਮੌਸਮ ਦੀ ਗੱਲ ਕਰੀਏ ਤਾਂ ਜਿਹੜਾ ਉਰੇ ਮੌਸਮ ਆ ਉਹ ਖਾਸ ਆ, ਧੁੰਦ ਤੇ ਤਰੇਲ ਜਿਹੀ ਵਾਲਾ ਮੌਸਮ ਆ। ਰੋਟੀ ਪਾਣੀ ਖਾਂਦੇ ਆ, ਜਦ ਤੱਕ ਘੰਟਾ ਡੇਢ ਘੰਟਾ ਲੱਗੂ ਧੁੱਪ, ਖੇਤ ਵਾਲਾ ਬੰਦਾ ਆਉਂਦਾ, ਫਿਰ ਚੱਲਦੇ ਆ ਲੈ ਕੇ ਮਸ਼ੀਨਾਂ। ਸੋਹਣੇ, ਕੰਮ ਨਿਬੜ ਗਿਆ? ਆ ਜਾਓ ਫਿਰ ਰੋਟੀ ਖਾ ਲਓ। ਸੱਤੂ, ਆ ਜਾਓ ਰੋਟੀ ਖਾ ਲਓ ਬਈ, ਇਹ ਕੰਮ ਨਿਬੜ ਗਿਆ। ਸੁੱਖਾ ਕਿੱਥੇ ਆ? ਆਇਆ ਸੁੱਖੇ? ਰੋਟੀ ਦਾ ਨਿਬੇੜ ਦੋ ਫਿਰ, ਜੇ ਖੇਤ ਵਾਲਾ ਬੰਦਾ ਆ ਗਿਆ, ਆਪਾਂ ਲੈ ਚੱਲਾਂਗੇ ਮਸ਼ੀਨਾਂ ਫਿਰ। ਖਾ ਲਿਆ ਰੋਟੀ ਪਾਣੀ ਬਾਈ? ਓ ਸੱਤੂ, ਰੋਟੀ ਪਾਣੀ ਖਾ ਲਿਆ? ਬਸ ਠੀਕ ਆ, ਤੂੰ ਮਸ਼ੀਨ ਲੈ ਕੇ ਚੱਲ ਆਪਦੀ ਉੱਥੇ ਕੁੱਪਿਆਂ 'ਚ। ਮੈਂ ਇਹਨੂੰ 4 ਨੰਬਰ ਤੇ 3 ਨੰਬਰ ਮਸ਼ੀਨ ਲੈ ਕੇ ਇੰਨਾ ਜਵਾਰ 'ਚ, ਅਸੀਂ ਇੱਧਰ ਚਲਾਉਣੇ ਆ ਮਸ਼ੀਨਾਂ ਜਾ ਕੇ। ਤੇ ਜਦ ਤੱਕ ਜੇ ਖੇਤ ਵਾਲਾ ਗਿਆ, ਮਸ਼ੀਨ ਕਰ ਲਈ ਸਟਾਰਟ, ਤੇ ਵਿੱਚ ਦੀ ਟਾਈਮ ਲੱਗਾ ਜੇ ਮੇਰਾ ਅੱਜ ਤਾਂ ਮੈਂ ਆਊਂਗਾ, ਜੇ ਵਿੱਚ ਦੀ ਟਾਈਮ ਲੱਗਾ ਤਾਂ। ਸੁੱਖੇ, ਆਪਣੀ ਮਸ਼ੀਨ ਦੀ ਵੀ ਮਾਰ ਸੈਲਫ ਤੇ ਚੱਲੀਏ ਲੈ ਕੇ ਫਿਰ ਆਪਾਂ। ਇਹ ਬਾਕੀ 4 ਨੰਬਰ ਮਸ਼ੀਨ ਵਾਲੇ ਮੁੰਡੇ ਨੂੰ ਕਹਿ ਵੀ ਮਾਰੋ ਸੈਲਫ। ਚੱਲ ਫਿਰ।
ਮਸ਼ੀਨਾਂ ਆਪਾਂ ਲੈ ਕੇ ਆ ਗਏ ਵਾਢੀ ਕਰਨ ਵਾਸਤੇ, ਪਰ ਜਿਹੜੇ ਰਸਤੇ ਵਿੱਚ ਦੀ ਆਪਾਂ ਮਸ਼ੀਨਾਂ ਲੈ ਕੇ ਜਾ ਰਹੇ ਸੀ, ਉਹ ਰਸਤੇ ਦੇ ਵਿੱਚ ਜਿਵੇਂ ਤੁਸੀਂ ਦੇਖ ਸਕਦੇ ਹੋ ਉੱਪਰ ਆਹ ਕਰੰਟ ਦੀ ਤਾਰ ਆ। ਜਿੱਥੋਂ ਦੀ ਮਸ਼ੀਨਾਂ ਨੇ ਜਾਣਾ, ਉੱਥੇ ਜਿਹੜੀ ਤਾਰ ਇਹ ਖਾਸੀ ਨੀਵੀਂ ਆ ਤੇ ਮਸ਼ੀਨ ਦੀ ਛਤਰੀ ਨੂੰ ਲੱਗਦੀ ਆ, ਜਿਹਦੇ ਕਰਕੇ ਆਪਣੇ ਮਸ਼ੀਨਾਂ ਰੋਕ ਲਈਆਂ। ਤੇ ਹੁਣ ਤਾਰ ਚੱਕਣ ਵਾਸਤੇ ਟਾਂਗਾ ਬਣਾਉਣਾ ਤੇ ਤਾਰ ਚੱਕ ਕੇ ਫੇਰ ਮਸ਼ੀਨਾਂ ਟਪਾਉਣਾ। ਜਿਹੜੀਆਂ ਤੁਸੀਂ ਇਹ ਤਾਰਾਂ ਦੇਖ ਰਹੇ ਹੋ, ਇੱਥੇ ਮਸ਼ੀਨਾਂ ਦੇ ਨਾਲ ਤਾਰਾਂ ਲੱਗਦੀਆਂ ਸੀ ਤੇ ਆਪਣਾ ਟਾਂਗਾ ਬਣਾਇਆ, ਟਾਂਗਾ ਬਣਾ ਕੇ ਇਹਦੇ ਨਾਲ ਤਾਰਾਂ ਚੱਕ ਕੇ ਫੇਰ ਮਸ਼ੀਨਾਂ ਟਪਾਈਆਂ। ਮਸ਼ੀਨਾਂ ਆਪਾਂ ਨੇ ਖੇਤ 'ਚ ਲਿਆਂਦੀਆਂ ਤੇ ਦੋਹੇ ਮਸ਼ੀਨਾਂ ਦੇ ਕਾਟਰ ਪਾ ਲਏ। ਜਿਹੜੀ ਆਪਣੀ ਤੀਜੀ ਮਸ਼ੀਨ ਆ, ਜਿਹੜੀ ਸਾਹਮਣੇ ਤੁਸੀਂ ਆ ਜਵਾਰ ਦੇਖ ਰਹੇ ਹੋ, ਇਹਦੇ ਪਰਲੇ ਸਿਰੇ ਤੇ ਆ। ਬਾਕੀ ਜਿਹੜੀ ਸਾਹਮਣੇ ਇਹ ਮਸ਼ੀਨ ਖੜੀ ਆ 4 ਨੰਬਰ, ਇਹਨੂੰ ਆਪਾਂ ਬਿਨਾਂ ਪਾਈਪ ਵਾਲੀਆਂ ਫਿੰਗਰਾਂ ਲਾਏ ਤੋਂ ਚਲਾਵਾਂਗੇ। ਤੇ ਜਿਹੜੀ ਇਹ 5 ਨੰਬਰ ਮਸ਼ੀਨ ਆ, ਇਹਨੂੰ ਆਪਾਂ ਜਿਹੜੀਆਂ ਪਾਈਪ ਵਾਲੀਆਂ ਫਿੰਗਰਾਂ ਨੇ, ਜਿਨ੍ਹਾਂ ਨਾਲ ਆਪਾਂ ਮੱਕੀ ਵੱਢਦੇ ਹੁੰਦੇ ਆ, ਉਹ ਫਿੰਗਰਾਂ ਲਾ ਕੇ ਫੇਰ ਵਾਢੀ ਕਰਾਂਗੇ। ਨਾਲ ਤਾਂ ਖੇਤ ਵਾਲਿਆਂ ਨੂੰ ਪਤਾ ਲੱਗ ਜੂ ਸਾਰਿਆਂ ਨੂੰ ਵੀ ਜਿਹੜੇ ਪਾਈਪ ਨੇ ਉਹ ਲਾ ਕੇ ਘੱਟ ਛਿੱਟੇ ਸਿੱਟਦੀ ਆ ਜਾਂ ਬਿਨਾਂ ਪਾਈਪ ਲਾਏ ਘੱਟ ਛਿੱਟੇ ਸਿੱਟਦੀ ਆ। ਜਿਵੇਂ ਉਹਨਾਂ ਦੀ ਪਸੰਦ ਹੋਈ, ਆਪਾਂ ਉਵੇਂ ਕਰ ਦਾਂਗੇ। ਜੇ ਉਹਨਾਂ ਨੇ ਕਿਹਾ ਵੀ ਪਾਈਪ ਉਤਾਰ ਕੇ ਵੱਢੋ ਤਾਂ ਪਾਈਪ ਉਤਾਰ ਕੇ ਵੱਢ ਦਾਂਗੇ। ਜੇ ਉਹਨਾਂ ਨੇ ਕਿਹਾ ਵੀ ਪਾਈਪ ਲਾ ਕੇ ਵੱਢੋ ਤਾਂ ਆਪਾਂ ਪਾਈਪ ਲਾ ਕੇ ਵੱਢ ਦਾਂਗੇ। ਹੁਣ ਜਿਹੜੀ 5 ਨੰਬਰ ਮਸ਼ੀਨ ਆ, ਪਹਿਲਾਂ ਆਪਾਂ ਇਹਦੇ ਜਿਹੜੇ ਉਹ ਮੱਕੀ ਵਾਸਤੇ ਆਪਣੇ ਪਾਈਪ ਬਣਾਏ ਹੋਏ ਨੇ, ਉਹ ਪਾਈਪ ਲਾਉਣਾ ਤੇ ਜਿਹੜੀ 4 ਨੰਬਰ ਮਸ਼ੀਨ ਆ, ਇਹਨੂੰ ਆਪਾਂ ਬਿਨਾਂ ਪਾਈਪ ਤੋਂ ਚਲਾਵਾਂਗੇ। ਬਾਕੀ ਜੇ ਕੰਮ ਦੀ ਗੱਲ ਕਰੀਏ ਤਾਂ ਕੰਮ ਇੱਥੇ ਇੱਕ ਜਗ੍ਹਾ ਜਿਹੜਾ ਵੀ ਹੈਗਾ, ਜਿਹੜੀਆਂ 2-3 ਦਿਨ ਇਹ ਮਸ਼ੀਨਾਂ ਚੱਲਣਗੀਆਂ, ਐਸੇ ਇੱਕ ਜਗ੍ਹਾ ਹੀ ਚੱਲਣਗੀਆਂ। ਤੇ ਜਿਹੜੀ 3 ਨੰਬਰ ਮਸ਼ੀਨ ਆ, ਉਹ ਪਰਲੇ ਸਿਰਿਓਂ ਪਲਾਟ ਨੂੰ ਵੱਢਦੀ ਵੱਢਦੀ ਉਰਾਂ ਨੂੰ ਆਊਗੀ ਤੇ ਜਿਹੜੀਆਂ ਇਹ ਦੋ ਮਸ਼ੀਨਾਂ ਨੇ, ਇੱਧਰਲੇ ਪਾਸੋਂ ਵਾਢੀ ਕਰਦੀਆਂ ਕਰਦੀਆਂ ਪਰਲੇ ਪਾਸੇ ਨੂੰ ਜਾਣਗੀਆਂ। ਬਾਕੀ ਇਹ ਮਸ਼ੀਨ ਦੇ ਪਾਈਪ ਲਾਉਣਾ, ਹੁਣ ਪਾਈਪ ਲਾਉਣ ਤੋਂ ਬਾਅਦ ਫਿਰ ਆਪਾਂ ਮਸ਼ੀਨਾਂ ਸਟਾਰਟ ਕਰਦੇ ਹਾਂ। ਖੇਤ ਵਾਲਾ ਬੰਦਾ ਆਉਂਦਾ, ਉਹਦੇ ਆਉਣ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਵਾਢੀ ਵਾਲਾ ਕੰਮ ਸਟਾਰਟ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਨੇ ਆਪਣੀ ਜਿਹੜੀ ਇਹ 5 ਨੰਬਰ ਮਸ਼ੀਨ ਆ, ਇਹਦੀਆਂ ਫਿੰਗਰਾਂ ਦੇ ਉੱਪਰ ਇੱਕ ਛੱਡ ਕੇ ਇੱਕ ਇਹ ਪਾਈਪ ਵਾਲੀ ਫਿੰਗਰ ਜਿਹੀ ਲਾਤੀ ਤੇ ਇਹ ਮਸ਼ੀਨ ਤੇ ਆਪਾਂ ਐ ਮੂਹਰੇ ਫਿੰਗਰਾਂ ਲਾ ਕੇ ਫੇਰ ਮਸ਼ੀਨ ਚਲਾਵਾਂਗੇ। ਤੇ ਜਿਹੜੀ ਇੱਧਰ ਆਪਣੀ ਜਿਹੜੀ ਇਹ 4 ਨੰਬਰ ਮਸ਼ੀਨ ਖੜੀ ਆ, ਇਹ ਮਸ਼ੀਨ ਨੂੰ ਆਪਾਂ ਜਿਹੜੀਆਂ ਇਹ ਫਿੰਗਰਾਂ ਨੇ ਇਹਨਾਂ ਤੋਂ ਬਿਨਾਂ ਚਲਾਵਾਂਗੇ। ਖੇਤ ਵਾਲਿਆਂ ਨੂੰ ਜਿਵੇਂ ਠੀਕ ਲੱਗੂ, ਜੇ ਤਾਂ ਇਹਨਾਂ ਨੇ ਪਾਈਪ ਲਵਾ ਕੇ ਵਢਾਉਣੀ ਹੋਈ ਜਵਾਰ ਤਾਂ ਆਪਾਂ 4 ਨੰਬਰ ਮਸ਼ੀਨ ਦੇ ਮੈਂ ਪਾਈਪ ਲਾ ਦਾਂਗੇ, ਦੋਹੇ ਮਸ਼ੀਨਾਂ ਦੇ ਲਾ ਕੇ ਪਾਈਪ ਫੇਰ ਵਾਢੀ ਕਰਾਂਗੇ। ਜੇ ਇਹਨਾਂ ਨੇ ਬਿਨਾਂ ਪਾਈਪਾਂ ਤੋਂ ਕੱਲੀਆਂ ਫਿੰਗਰਾਂ ਨਾਲ ਵਾਢੀ ਕਰਾਉਣੀ ਹੋਈ, ਇਹਨਾਂ ਨੂੰ ਉਹ ਚੰਗੀ ਲੱਗੀ, ਤਾਂ ਆਪਾਂ ਜਿਹੜੇ ਮਸ਼ੀਨ ਦੇ ਪਾਈਪ ਨੇ ਇਹ ਖੋਲ ਦਾਂਗੇ, ਫਿਰ ਕੱਲੀਆਂ ਫਿੰਗਰਾਂ ਨਾਲ ਵਾਢੀ ਕਰਾਂਗੇ। ਬਾਕੀ ਹੁਣ ਮਸ਼ੀਨ ਸਟਾਰਟ ਕਰਦੇ ਆਂ, ਫਿਰ ਦੇਖਦੇ ਆਂ ਵੀ ਇਹਨਾਂ ਨੂੰ ਇਹ ਪਾਈਪ ਵਾਲੀ ਪਸੰਦ ਆਉਂਦੀ ਆ ਜਾਂ ਬਿਨਾਂ ਪਾਈਪ ਤੋਂ ਪਸੰਦ ਆਉਂਦੀ ਆ।
ਚੱਲ ਵੀ ਸੱਤੂ, ਮਸ਼ੀਨ ਆ ਗਈ ਆਪਣੀ। ਸਾਹਮਣੇ ਜਿਹੜੀ ਤੁਸੀਂ ਆਹ ਜਵਾਰ ਦੇਖ ਰਹੇ ਹੋ, ਆਪਣੇ ਇਹ ਜਵਾਰ ਦੀ ਵਾਢੀ ਕਰਨੀ ਆ। ਇਹ ਮਸ਼ੀਨ ਆਪਾਂ ਜਿਹੜੇ ਮੱਕੀ ਵਾਲੇ ਪਾਈਪ ਨੇ ਉਹ ਲਾ ਕੇ ਚਲਾਵਾਂਗੇ। ਉਹ ਤੋਂ ਬਾਅਦ ਜਿਹੜੀ 4 ਨੰਬਰ ਮਸ਼ੀਨ ਆ, ਉਹਨੂੰ ਆਪਾਂ ਬਿਨਾਂ ਪਾਈਪਾਂ ਚੋਂ ਚਲਾਵਾਂਗੇ ਇਸੇ ਖੇਤ ਦੇ ਵਿੱਚ। ਤੇ ਦੋਹੇ ਮਸ਼ੀਨਾਂ ਆਪਣੀਆਂ ਚੈੱਕ ਹੋ ਜਾਣਗੀਆਂ ਵੀ ਪਾਈਪਾਂ ਨਾਲ ਜ਼ਿਆਦਾ ਕਾਮਯਾਬ ਆ ਜਾਂ ਬਿਨਾਂ ਪਾਈਪਾਂ ਤੋਂ ਜ਼ਿਆਦਾ ਕਾਮਯਾਬ ਆ। ਬਾਕੀ ਇਹ ਮਸ਼ੀਨ ਨੂੰ ਕਰਦੇ ਆ ਸਟਾਰਟ। ਉਹ ਮਸ਼ੀਨ ਸੀ ਜਿਹੜੀ ਆਪਣੀ, ਉਹ ਹਰ ਹਰ 'ਚ ਚੱਲ ਗਈ ਸੀ, ਮੁੰਡੇ ਨੂੰ ਸਾਫ਼ ਲੱਗੇ ਹੋਏ ਨੇ ਕਰਨ। ਸਾਫ਼ ਕਰਨ ਤੋਂ ਬਾਅਦ ਲੈ ਕੇ ਆਉਂਦੇ ਨੇ ਮਸ਼ੀਨ, ਤੇ ਉਹ ਮਸ਼ੀਨ ਨੂੰ ਵੀ ਆਪਾਂ ਐਸੇ ਖੇਤ 'ਚ ਚਲਾਵਾਂਗੇ ਇੱਕ ਵਾਰ। ਆਪਾਂ ਨੇ ਆਪਣੀ 5 ਨੰਬਰ ਮਸ਼ੀਨ ਚਲਾਤੀ। ਖੇਤ ਵਾਲੇ ਨੂੰ ਸੀਫਾਂ 'ਚ ਦਾਣੇ ਚੈੱਕ ਕਰਾਤੇ, ਟੈਂਕ 'ਚ ਦਾਣੇ ਚੈੱਕ ਕਰਾਤੇ, ਹੇਠਾਂ ਛਿੱਟਿਆਂ 'ਚ ਦਾਣੇ ਚੈੱਕ ਕਰਾਤੇ। ਮਸ਼ੀਨ ਆਪਣੀ ਓਕੇ ਆ। ਇਹ ਮਸ਼ੀਨ ਨੂੰ ਚਲਾਉਣ ਤੋਂ ਬਾਅਦ ਹੁਣ ਜਿਹੜੀ ਆਪਣੀ 4 ਨੰਬਰ ਮਸ਼ੀਨ ਆ, ਆਪਾਂ ਉਹਨੂੰ ਲੈ ਕੇ ਆਉਣਾ, ਉਹਨੂੰ ਚਲਾਉਣਾ ਤੇ ਉਹਦਾ ਕੰਮਕਾਰ ਦੇਖਦੇ ਆ। ਇਹ ਮਸ਼ੀਨ ਆ ਜਿਹੜੀ ਆਪਣੀ ਓਕੇ ਆ, ਖੇਤ ਵਾਲੇ ਨੂੰ ਤਸੱਲੀ ਕਰਾਤੀ ਆਪਾਂ ਨੇ। ਆਪਾਂ ਨੇ ਆਪਣੀ 4 ਨੰਬਰ ਮਸ਼ੀਨ ਵੀ ਲਿਆਂਦੀ ਵਾਢੀ ਵਾਸਤੇ। ਇਹ ਮਸ਼ੀਨ ਨੂੰ ਵੀ ਆਪਾਂ ਅੱਜ ਜਵਾਰ 'ਚ ਪਹਿਲੇ ਦਿਨ ਲੱਗਿਆ ਚਲਾਉਣ। ਇਹ ਤੋਂ ਪਹਿਲਾਂ ਇਹ ਹਰ ਹਰ ਦੀ ਵਾਢੀ ਕਰਕੇ ਆਈ ਆ ਤੇ ਕੱਲ੍ਹ ਆਪਣੇ ਦਾ ਥ੍ਰੈਸ਼ਰ ਬਾਸਕਟ ਬਦਲਿਆ ਸੀ ਤੇ ਅੱਜ ਮਸ਼ੀਨ ਨੂੰ ਆਪਾਂ ਜਵਾਰ ਦੀ ਵਾਢੀ ਵਾਸਤੇ ਲਿਆਂਦਾ। ਜਿਹੜਾ ਤੁਸੀਂ ਆਹ ਰਾਉਂਡ ਦੇਖ ਰਹੇ ਹੋ, ਇਹ ਆਪਣੀ 5 ਨੰਬਰ ਮਸ਼ੀਨ ਨੇ ਲਾਇਆ, ਜਿਹਦੇ ਮੂਹਰੇ ਆਪਾਂ ਨੇ ਫਿੰਗਰਾਂ ਦੇ ਮੂਹਰੇ ਮੱਕੀ ਵਾਲੇ ਪਾਈਪ ਲਾਏ ਨੇ। ਤੇ ਜਿਹੜੀ ਇਹ ਮਸ਼ੀਨ ਆ, ਇਹ ਆਪਾਂ ਬਿਨਾਂ ਪਾਈਪਾਂ ਤੋਂ ਚਲਾਵਾਂਗੇ। ਫਿਰ ਆਪਾਂ ਨੂੰ ਦੋਹਾਂ ਮਸ਼ੀਨਾਂ ਦੇ ਰਾਉਂਡ ਦੇਖ ਕੇ ਐਂ ਪਤਾ ਲੱਗ ਜੂ ਵੀ ਕਿਹੜੀ ਮਸ਼ੀਨ ਵੱਧ ਛਿੱਟੇ ਸਿੱਟਦੀ ਆ ਤੇ ਕਿਹੜੀ ਮਸ਼ੀਨ ਘੱਟ ਛਿੱਟੇ ਸਿੱਟਦੀ ਆ। ਜਿਹੜੀ ਮਸ਼ੀਨ ਆਪਾਂ ਨੂੰ ਸਹੀ ਲੱਗੀ, ਆਪਾਂ ਦੂਜੀ ਮਸ਼ੀਨ ਨੂੰ ਉਹਦੇ ਵਾਂਗੂ ਕਰ ਦਾਂਗੇ, ਚਾਹੇ ਪਾਈਪ ਆਪਾਂ ਨੂੰ ਲਾਉਣੇ ਪੈ ਜਾਣ, ਚਾਹੇ ਉਤਾਰਨੇ ਪੈ ਜਾਣ। ਬਾਕੀ ਇਹ ਮਸ਼ੀਨ ਨੂੰ ਵੀ ਕਰਕੇ ਦੇਖਦੇ ਹਾਂ ਸਟਾਰਟ।
ਮਸ਼ੀਨਾਂ ਆਪਾਂ ਨੇ ਆਪਣੀਆਂ ਦੋਹੇ ਚਲਾਤੀਆਂ, 4 ਨੰਬਰ ਮਸ਼ੀਨ ਵੀ ਚਲਾਤੀ, 5 ਨੰਬਰ ਮਸ਼ੀਨ ਵੀ ਚਲਾਤੀ। ਮਸ਼ੀਨਾਂ ਦੋਹੇ ਓਕੇ ਨੇ ਆਪਣੀਆਂ। ਦਾਣੇ ਵੀ ਦਿਖਾਤੇ ਖੇਤ ਵਾਲੇ ਨੂੰ, ਬਾਕੀ ਹੇਠਾਂ ਛਿੱਟਿਆਂ ਦੇ ਦਾਣੇ ਦਿਖਾਤੇ, ਸੀਫਾਂ ਵਾਲਾ ਮਾਲ ਦਿਖਾਤਾ। ਦੋਹੇ ਮਸ਼ੀਨਾਂ ਓਕੇ ਨੇ। ਜੇ ਆਪਾਂ ਛਿੱਟੇ ਘੱਟ ਸਿੱਟਣ ਦੀ ਗੱਲ ਕਰੀਏ ਤਾਂ ਜਿਹੜੀ ਇਹ 5 ਨੰਬਰ ਮਸ਼ੀਨ ਆ, ਜਿਹਦੇ ਮੂਹਰੇ ਪਾਈਪ ਲੱਗੇ ਹੋਏ ਨੇ ਮੱਕੀ ਵਾਲੇ, ਉਹ ਥੋੜ੍ਹੇ ਜਿਹੇ ਘੱਟ ਛਿੱਟੇ ਸਿੱਟਦੀ ਆ, ਤੇ ਜਿਹੜੀ ਆਪਾਂ ਨੇ ਬਿਨਾਂ ਪਾਈਪਾਂ ਤੋਂ ਚਲਾ ਰੱਖੀ ਆ ਮਸ਼ੀਨ, ਉਹ ਥੋੜ੍ਹੇ ਜਿਹੇ ਛਿੱਟੇ ਵੱਧ ਸਿੱਟਦੀ ਆ। ਪਰ ਜਿਹਦੇ ਪਾਈਪ ਨਹੀਂ ਲਾਏ, ਜੇ ਗਿਰੀ ਹੋਈ ਜਵਾਰ ਵਿੱਚ ਆ ਜੇ, ਉਹ ਗਿਰੀ ਹੋਈ ਜਵਾਰ ਨੂੰ ਚੱਕ ਲੈਂਦੀ ਆ। ਜਿਹਦੇ ਆਪਾਂ ਨੇ ਪਾਈਪ ਲਾਏ ਹੋਏ ਨੇ, ਇਹ ਜੇ ਗਿਰੀ ਹੋਈ ਜਵਾਰ ਆ ਜੇ, ਉਹਨੂੰ ਚੱਕਦੀ ਨਹੀਂ। ਤੇ ਮਸ਼ੀਨਾਂ ਆਪਾਂ ਨੇ ਦੋਹੇ ਚਲਾਤੀਆਂ, ਮਸ਼ੀਨਾਂ ਆਪਣੀਆਂ ਦੋਹੇ ਓਕੇ। ਆਪਣੇ ਉੱਧਰਲੇ ਖੇਤ ਦੀ ਵਾਢੀ ਦਾ ਕੰਮ ਨਿਬੜ ਗਿਆ ਤੇ ਆਪਾਂ ਮਸ਼ੀਨ ਲੈ ਕੇ ਜਿਹੜਾ ਤੁਸੀਂ ਆਹ ਖੇਤ ਦੇਖ ਰਹੇ ਹੋ, ਇਹ ਵੱਢਣ ਆ ਗਏ ਤੇ ਔਗਰ ਲਾਉਣਾ, ਇਹ ਖੇਤ 'ਚ ਕਰਦੇ ਆ ਮਸ਼ੀਨ ਸਟਾਰਟ। ਜਿਹੜੀ ਆਪਣੀ 4 ਨੰਬਰ ਮਸ਼ੀਨ ਆ, ਇਹ ਤੋਂ ਪਿੱਛੇ ਜਿਹੜੇ ਸਾਹਮਣੇ ਤੁਹਾਨੂੰ ਆਹ ਦਰਖਤ ਦਿੰਦੇ ਨੇ, ਇਹਨਾਂ ਦਰਖਤਾਂ ਕੋਲ ਚੱਲਦੀ ਆ। ਇੱਕ ਵਾਰ ਇਹ ਮਸ਼ੀਨ ਨੂੰ ਆਪਾਂ ਸਟਾਰਟ ਕਰਾ ਕੇ ਫਿਰ ਆਪਾਂ ਜਿਹੜੀ ਆਪਣੀ 4 ਨੰਬਰ ਮਸ਼ੀਨ ਆ, ਉਹਦੇ ਕੋਲ ਚੱਲਾਂਗੇ। ਮਾਮੇ, ਮਸ਼ੀਨ ਚੱਲ ਰਹੀ ਆ ਆਪਣੀ ਵਧੀਆ, ਠੀਕ ਆ। ਤੇ ਮੈਂ ਸਿੰਮੀ ਮਾਮੇ ਨੂੰ ਲੈ ਕੇ ਜਾਨਾ, ਮੈਂ ਜਾ ਕੇ ਰੋਟੀ ਪਾਣੀ ਦਾ ਕਰਦਾ। ਤੁਸੀਂ ਆਹ ਜਿਹੜਾ ਮੁੰਡੇ ਦਾ ਟਿਫਨ ਆ, ਇਹ ਉਹਨਾਂ ਨੂੰ ਮਸ਼ੀਨ ਤੇ ਫੜਾਇਓ ਜਦ ਤੱਕ ਸੱਤੂ ਵੱਢਦਾ ਉਰੇ, ਠੀਕ ਆ। ਮੈਂ ਮਾਮੇ ਨੂੰ ਲੈ ਕੇ ਜਾਨਾ, ਅਸੀਂ ਆ ਕੇ ਰੋਟੀ ਪਾਣੀ ਦਾ ਕਰਦੇ ਹਾਂ। ਨਹੀਂ, ਜਿਵੇਂ ਵੀ ਤੁਹਾਡੀ ਰਾਏ ਬਣੂਗੀ ਵੀ ਕਿੱਥੇ ਮਸ਼ੀਨਾਂ ਖੜਾਉਣੀਆਂ ਨੇ, ਕਿਹੜੇ ਕਿਹੜੇ ਬੰਦੇ ਆਉਣਗੇ, ਮੈਨੂੰ ਫੋਨ ਲਾ ਕੇ ਦੱਸ ਦਿਓ, ਮੈਂ ਮਾਮੇ ਨੂੰ ਲੈ ਕੇ ਜਾਨਾ ਰੂਮ 'ਚ। ਠੀਕ ਹੈ ਜੀ, ਜਾਈਏ ਅਸੀਂ? ਬਸ ਠੀਕ ਆ। ਇਹਦੇ ਕੋਲ ਆਹ ਅੱਧੇ ਘੰਟੇ ਦਾ ਕੰਮ ਆ, ਜਦ ਤੱਕ ਤੁਸੀਂ ਉਹ ਮਸ਼ੀਨ ਨੂੰ ਟਿਫਨ ਫੜਾ ਕੇ ਆ ਜਾਓ। ਪਹਿਲਾਂ ਮੇਰੀ ਸਲਾਹ ਸੀ 4 ਨੰਬਰ ਮਸ਼ੀਨ ਕੋਲ ਜਾਣ ਦੀ, ਜੇ ਮੈਂ ਉੱਧਰ ਵਗ ਗਿਆ 4 ਨੰਬਰ ਮਸ਼ੀਨ ਕੋਲ, ਫਿਰ ਆਪਣੀ ਰੋਟੀ ਪਾਣੀ ਵਾਲਾ ਕੰਮ ਲੇਟ ਹੋ ਜਾਊਗਾ। ਮੈਂ ਮਾਮੇ ਰੂਮ 'ਚ ਛੱਡ ਕੇ ਆਉਣਾ ਤੇ ਤੁਸੀਂ ਇਹਨਾਂ ਨੂੰ ਦੇਖੋ ਮਸ਼ੀਨਾਂ ਨੂੰ, ਤੇ ਮੈਨੂੰ ਫੋਨ ਕਰਕੇ ਦੱਸ ਦਿਓ ਵੀ ਕਿਹੜੇ ਬੰਦੇ ਦੀ ਰੋਟੀ ਕਿੱਥੇ ਆਊਗੀ, ਕਿਹੜੇ ਬੰਦੇ ਦੀ ਕਿੱਥੇ ਆਊਗੀ। ਚੱਲ ਵੀ ਮਾਮਾ।
ਆਪਾਂ ਆ ਗਏ ਆਪਣੇ ਰੂਮ 'ਚ ਤੇ ਇੱਥੇ ਆਪਾਂ ਮਾਮੇ ਨੂੰ ਛੱਡ ਕੇ ਜਾਵਾਂਗੇ। ਇਹ ਆਉਂਦੇ ਰੋਟੀ ਪਾਣੀ ਦਾ ਕਰ ਲੂ ਤੇ ਆਪਾਂ ਦੁਬਾਰਾ ਮਸ਼ੀਨਾਂ ਕੋਲ ਚੱਲਦੇ ਆਂ। ਦੇਖਦੇ ਹਾਂ ਉੱਥੇ ਚੱਲ ਕੇ ਮਸ਼ੀਨਾਂ ਨੂੰ ਖੜਾਉਣ ਦਾ ਵੀ ਦੋਹੇ ਤਿੰਨੇ ਮਸ਼ੀਨਾਂ ਇਕੱਠੀਆਂ ਖੜਾਵਾਂਗੇ ਜਾਂ ਕੱਲੀਆਂ ਕੱਲੀਆਂ ਖੜਾਵਾਂਗੇ। ਬਾਕੀ ਮਾਮਾ ਕਰ ਲੂ ਰੋਟੀ ਪਾਣੀ ਦਾ। ਮਾਮਾ, ਮੈਨੂੰ ਪਾਣੀ ਦੀ ਘੁੱਟ ਪਿਆ ਦੇ ਤੇ ਉਹਤੋਂ ਬਾਅਦ ਫਿਰ ਮੈਂ ਦੁਬਾਰਾ ਮਸ਼ੀਨਾਂ ਕੋਲ ਜਾਣਾ। ਤੂੰ ਇੱਥੇ ਟਿਕਾਈ ਨਾਲ ਕਰ ਲੈ ਰੋਟੀ ਪਾਣੀ ਦਾ, ਠੀਕ ਆ? ਆਪਾਂ ਮਾਮੇ ਨੂੰ ਰੂਮ 'ਚ ਛੱਡਣ ਤੋਂ ਬਾਅਦ ਦੁਬਾਰਾ ਮਸ਼ੀਨਾਂ ਕੋਲ ਵਗ ਗਏ ਸੀ ਤੇ ਹੁਣ ਦੁਬਾਰਾ ਮਸ਼ੀਨਾਂ ਦੇ ਕੋਲੋਂ ਆਇਆ। ਕਿਵੇਂ ਹੋ ਜੀ?
ਆਹ ਲਾਉਣਾ ਪੁੱਤ ਮੱਛਰ ਤੋਂ।
ਠੀਕ ਆ, ਠੀਕ ਆ।
ਕੋਈ ਸਕੀਮ ਕਹਿੰਦੇ ਵੀ ਇਹਦੇ ਨਾਲ ਮੱਛਰ ਨਹੀਂ ਆਉਂਦਾ ਜੇ ਇਹ ਲਾ ਦੇ।
ਠੀਕ ਆ, ਠੀਕ।
ਅਗਰਬੱਤੀ ਹੁੰਦੀ ਆ, ਪਰ ਇਹ ਅਗਰਬੱਤੀ ਨਹੀਂ।
ਇਹ ਮੱਛਰ ਵਾਲੀ ਆ। ਕਿਉਂ ਮਾਮਾ, ਕਿੰਨਾ ਕੁ ਰਹਿ ਗਿਆ ਕੰਮ ਜੀ?
ਬਸ ਬਣ ਗਈ, ਖੇਤ ਵਾਲਿਆਂ ਦੀ ਦੋ ਚਾਰ ਰੋਟੀਆਂ ਘੱਟ ਨੇ।
ਬਸ ਠੀਕ ਆ। ਗੁਰੀ, ਆਪਾਂ ਤਾਂ ਬੰਨ੍ਹ ਕੇ ਪਹਿਲਾਂ ਜਿਹੜੇ ਬਾਹਰ ਮਸ਼ੀਨਾਂ ਖੜੀਆਂ ਨੇ, ਉਹ ਮਸ਼ੀਨ ਵਾਲਿਆਂ ਦੀ ਰੋਟੀ ਦੇਵਾਂਗੇ ਤੇ ਮਾਮਾ ਇੱਥੇ ਜਿਹੜੇ ਰਹਿ ਜਾਣਗੇ ਰੋਟੀਆਂ, ਉਹ ਲਾ ਲੂਗਾ ਤੇ ਆਪਾਂ ਆ ਕੇ ਖਾ ਲਾਂਗੇ ਰੋਟੀ। ਠੀਕ ਆ? ਭੁੱਖ ਤਾਂ ਨਹੀਂ ਲੱਗੀ?
ਨਾ, ਨਾ।
ਜੇ ਭੁੱਖ ਲੱਗੇ ਦੱਸ ਦੇ, ਫਿਰ ਖਾ ਕੇ ਵਗ ਚੱਲੀਂ।
ਨਾ।
ਹੈਂ?
ਨਹੀਂ, ਨਹੀਂ।
ਠੀਕ ਆ, ਠੀਕ ਆ। ਲੈ ਗੁਰੀ, ਬੰਨ੍ਹ ਲਈ ਰੋਟੀ ਜਦੋਂ ਉਹਨਾਂ ਦੀ ਬਣ ਗਈ ਤੇ ਫਿਰ ਪਹਿਲਾਂ ਉਹਨਾਂ ਦੀ ਰੋਟੀ ਫੜਾਈਏ, ਕਿਉਂਕਿ ਜਿਹੜੀਆਂ ਮਸ਼ੀਨਾਂ ਨੇ ਉਹ ਰਸਤਾ ਜਿਹੜਾ ਖਾਸਾ ਖਰਾਬ ਆ, ਛੇਤੀ ਰੋਟੀ ਦੇ ਆਈਏ ਤਾਂ ਚੰਗੀ ਗੱਲ ਆ। ਬਾਕੀ ਤੇਰੇ ਕੋਲ ਮਾਮਾ ਇੱਧਰੋਂ ਜਿਹੜੀ 1 ਨੰਬਰ ਮਸ਼ੀਨ ਵਾਲੇ ਮੁੰਡੇ ਨੇ, ਉਹਨਾਂ ਦਾ 2.5 ਕੁ ਕਿੱਲੇ ਬਚ ਗਏ, ਮਸ਼ੀਨ ਉੱਥੇ ਹੀ ਖੜੂਗੀ, ਉਹ ਤੇਰੇ ਕੋਲ ਆਉਣਗੇ, ਉਹਨਾਂ ਨੂੰ ਪੁੱਛ ਲਈਂ ਉਹਨਾਂ ਦਾ ਰੋਟੀ ਪਾਣੀ ਕਿਵੇਂ ਆ। ਜੇ ਤਾਂ ਉਹਨਾਂ ਨੇ ਉੱਥੇ ਰਾਹ 'ਚ ਜਿਹੜਾ ਬਾਜ਼ਾਰ ਜਿਹਾ ਪੈਂਦਾ ਉੱਥੋਂ ਲੈ ਕੇ ਵਗ ਜਾਣਗੇ ਤਾਂ ਚੰਗੀ ਗੱਲ ਆ, ਠੀਕ ਆ। ਜੇ ਨਾ ਉਹਨਾਂ ਨੇ ਰਾਹ 'ਚੋਂ ਰੋਟੀ ਲਈ ਤਾਂ ਫਿਰ ਤੂੰ ਇੱਥੋਂ ਦੇ ਕੇ ਭੇਜੀਂ, ਉਹ ਆਪਦੀਆਂ ਬੈੱਡ ਸ਼ੀਟਾਂ ਲੈਣ ਆਉਂਦੇ ਨੇ, ਠੀਕ ਆ?
ਕੋਈ ਗੱਲ ਨੀ।
ਕਿਉਂ ਗੁਰੀ, ਤਿਆਰ ਆ ਰੋਟੀ ਬਈ? ਚੱਲੀਏ ਲੈ ਕੇ? ਇਹਦੇ ਵਿੱਚ ਮਤਲਬ ਤਿੰਨ ਬੰਦਿਆਂ ਦੀ ਰੋਟੀ ਹੋ ਗਈ ਉਹਨਾਂ ਦੀ। ਚਾਰ ਬੰਦਿਆਂ ਦੀ? ਬਸ ਠੀਕ ਆ। ਉਹਨਾਂ ਦੀ ਰੋਟੀ ਫੜਾਇਓ ਨਾ। ਜੇ ਇੱਧਰੋਂ 1 ਨੰਬਰ ਮਸ਼ੀਨ ਵਾਲੇ ਬੰਦੇ ਆਏ ਤਾਂ ਉਹਨਾਂ ਦੀ ਰੋਟੀ ਪਾਣੀ ਦਾ ਪੁੱਛ ਲਿਓ। ਜੇ ਰੋਟੀ ਪਾਣੀ ਉਰੋਂ ਲੈ ਕੇ ਜਾਣਾ ਹੋਇਆ ਉਹਨਾਂ ਨੇ ਤਾਂ ਉਰੋਂ ਰੋਟੀ ਪਾਣੀ ਦੇ ਕੇ ਤੋਰਿਓ, ਨਹੀਂ ਫਿਰ ਰਾਹ 'ਚ ਜੇ ਉਹ ਬਾਜ਼ਾਰ ਦੇ ਵਿੱਚੋਂ ਰੋਟੀ ਪਾਣੀ ਲੈ ਕੇ ਜਾਣਗੇ ਤਾਂ ਉੱਥੋਂ ਕਹਿ ਦਿਓ ਉਹਨਾਂ ਨੂੰ ਵੀ ਲੈ ਕੇ ਜਾਣ, ਪਰ ਰੋਟੀ ਪਾਣੀ ਦਾ ਹੀਲਾ ਕਰਿਓ ਉਹਨਾਂ ਦਾ, ਠੀਕ ਹੈ ਜੀ? ਅਸੀਂ ਇਹਨਾਂ ਦੀ ਰੋਟੀ ਫੜਾ ਕੇ ਚੱਲ। ਆ ਗਿਆ ਆਪਣੀ 1 ਨੰਬਰ ਮਸ਼ੀਨ ਕੋਲ ਮੁੰਡਿਆਂ ਦੀ ਰੋਟੀ ਲੈ ਕੇ। ਕਿਵੇਂ ਮੁੰਡਿਓ, ਠੀਕ ਹੋ? ਵਧੀਆ ਚੱਲੀ ਗਈ? ਬਸ ਠੀਕ ਆ, ਠੀਕ ਆ। ਰੋਟੀ ਆ ਗਈ ਤੁਹਾਡੀ, ਰੋਟੀ ਪਾਣੀ ਖਾ ਲਓ ਤੇ ਆਰਾਮ ਕਰ ਲਓ। ਜੇ ਮਸ਼ੀਨ ਦਾ ਕੋਈ ਕੰਮ ਆ ਤਾਂ ਦੱਸ ਸਕਦੇ ਹੋ, ਅਸੀਂ ਨਾਲ ਕਰਵਾ ਦਿੰਦੇ ਆ। ਕਿਵੇਂ, ਕੋਈ ਹੈ ਕੰਮ? ਬਸ ਠੀਕ ਆ। ਇਹ ਤੋਂ ਬਾਅਦ ਹੁਣ ਅਸੀਂ ਰੋਟੀ ਲੈ ਕੇ ਜਾਂਦੇ ਆ 4 ਤੇ 5 ਨੰਬਰ ਮਸ਼ੀਨ ਦੀ। ਉੱਥੇ ਇੱਕ ਇੱਕ ਬੰਦੇ ਨੇ, ਗੁਰੀ ਮੇਰੇ ਨਾਲ ਜਾਊਗਾ ਦੁਬਾਰਾ ਰੂਮ 'ਚ ਤੇ ਸਵੇਰੇ ਚਾਹ ਚੂਹ ਲੈ ਕੇ ਆ ਜਾਂਗੇ ਅਸੀਂ। ਤੇ ਤੁਸੀਂ ਰੋਟੀ ਪਾਣੀ ਖਾ ਲਓ ਆਪਦਾ, ਠੀਕ ਆ? ਤੇ ਉਹ ਤੋਂ ਬਾਅਦ ਆਰਾਮ ਕਰ ਲਓ। ਅਸੀਂ ਜਾਂਦੇ ਇੱਥੋਂ 5 ਨੰਬਰ ਮਸ਼ੀਨ ਕੋਲ। ਜਾਈਏ ਫਿਰ ਅਸੀਂ।
ਆਪਾਂ ਆ ਗਏ ਆਪਣੀ 4 ਤੇ 5 ਨੰਬਰ ਮਸ਼ੀਨ ਕੋਲ। ਇਹਨਾਂ ਮੁੰਡਿਆਂ ਦੀ ਰੋਟੀ ਬਣਾਉਣਾ। ਇਹਨਾਂ ਮੁੰਡਿਆਂ ਦੀ ਰੋਟੀ ਬਣਾਉਣ ਤੋਂ ਬਾਅਦ ਫੇਰ ਆਪਾਂ ਚੱਲਦੇ ਆਪਣੇ ਰੂਮ 'ਚ।